ਹਾਂਜੀ।
ਇੱਕ ਵੇ ਦੇ ਵਿੱਚ ਇੱਕ ਮੇਲ ਹੁੰਦਾ।
ਹਾਂਜੀ। ਇੱਕ ਮੇਲ ਹੁੰਦਾ ਜੀ।
ਹਾਂ, ਉਧਰਲੇ ਕੋਨੇ ਵੀ, ਉਧਰ ਜਦੋਂ ਸਟਾਰਟ ਹੋਇਆ ਵੇ ਤੇ ਇੱਥੇ ਵੀ ਮੇਲ ਆ।
ਹਾਂਜੀ। ਓਕੇ ਜੀ।
ਤੇ ਬਾਕੀ ਇਹ ਫੀਮੇਲ ਆ ਸਾਰੀ।
ਓਕੇ, ਇੱਕ ਇੱਕ ਸਾਈਡ ਤੇ ਮੇਲ ਆ, ਜਿਹੜੇ ਵਿਚਾਲੇ ਆ ਫੀਮੇਲ ਆ।
ਫੀਮੇਲ ਆ।
ਅੱਛਾ ਬਾਈ, ਕੀਵੀ ਦੇ ਵਿੱਚ ਵੀ ਮੇਲ ਫੀਮੇਲ ਹੁੰਦਾ ਜੀ?
ਹਾਂਜੀ ਹਾਂਜੀ, ਉਹ ਕਹਿੰਦੇ ਨੇ ਮਹਿੰਗਾ ਬਹੁਤ ਪੈਂਦਾ ਏ।
ਹਾਂ ਬਾਈ।
ਠੀਕ ਹੈ ਨਾ, ਆਪਣੇ ਖਰੀਦਣਾ ਨਹੀਂ ਖਰੀਦਣਾ ਨਹੀਂ ਕਿਸੇ ਨੇ ਜਦੋਂ ਆਪਣੇ ਜਿਹੜੀ ਗ੍ਰੀਨ ਆ, ਸੋਚ ਲਓ ਇੱਥੇ ਗ੍ਰੀਨ ਕੋਈ ਕੋਈ ਖਾਂਦਾ, ਬਾਕੀ ਉਹ ਉੱਥੇ ਖਰੀਦਣਾ ਨਹੀਂ ਕਿਸੇ ਨੇ।
ਬਾਈ ਫਿਰ ਮਹਿੰਗਾ ਤਾਂ ਪੈਣਾ, ਜਿਵੇਂ ਤਿਆਰੀ ਦਾ ਮਿਹਨਤ ਕਿੰਨੀ ਹੈ ਤੇ ਇਹ ਵੀ ਦੇਖੋ ਨਾ। ਓਕੇ।
ਹੁਣ ਆਪਣੇ ਇੱਕ ਸੌ ਪੱਚੀ ਦੀ ਆਉਂਦੇ ਚਾਰ ਪੀਸ, ਤੇ ਮੈਂ ਸੋਚਦਾ ਵੀ ਜੇ ਆ ਜਾਏਗੀ ਤੇ ਗੋਲਡ ਜਾਏਗੀ, ਮੈਂ ਕਹਾਂ ਦੋ ਸੌ ਦੀ, ਦੋ ਸੌ ਢਾਈ ਸੌ ਦੀ ਪੈਣੀ।
ਜੀ। ਅੱਛਾ।
ਤੇਰੇ ਸੁਪਰਵਾਈਜ਼ਰ ਨੇ ਦੱਸਣਾ ਵੀ ਉਹਨੂੰ ਕਿੰਨੀਆਂ ਕੈਨਾਂ ਚਾਹੀਦੀਆਂ।
ਜੀ।
ਉਧਰੋਂ ਵੀ ਭਾਵੇਂ ਦਸ, ਉਧਰੋਂ ਵੀ ਦਸ, ਮਤਲਬ ਕਿ ਉਹਨੇ ਕਹਿਣਾ ਵੀ ਸੋਲਾਂ ਕੈਨ ਮੈਨੂੰ ਕੰਪਲੀਟ ਚਾਹੀਦੀ ਆ।
ਜੀ। ਕੰਪਲੀਟ ਚਾਹੀਦੀ ਹੈ।
ਆ ਜਾਣਾ ਇੱਥੇ, ਇੰਨੇ ਫੁੱਲ ਲੱਗਣੇ ਇਹਦੇ, ਇਹਨੇ ਸਾਰਾ ਕੰਮ ਕਰਨਾ।
ਹਾਂਜੀ। ਹਾਂਜੀ।
ਆਹ ਦੇਖੋ ਹੁਣ ਛੋਟਾ ਐ, ਸੋਚ ਲਓ ਵੀ ਇੱਕ ਸਾਲ ਇਹਨੂੰ ਪਾਣੀ, ਖਾਦ ਜਿਹੜਾ ਆਪਣੇ ਉਹ ਪਾਉਂਦੇ ਆ, ਬੰਦੇ ਚੱਲਦੇ ਆ ਝੋਲੀਆਂ ਲੈ ਕੇ, ਨਾਲ ਟਰੈਕਟਰ ਚੱਲਦਾ, ਤੇ ਮੈਂ ਖਾਦ ਵੀ ਪਾਈ ਹੁੰਦੀ ਆ ਬਹੁਤ ਨੈਟ ਕਰਕੇ ਬਚਾ ਬਹੁਤ।
ਹਾਂਜੀ। ਛੋਟਾ ਜੀ। ਹਾਂਜੀ। ਹਾਂਜੀ। ਹਾਂ। ਹਾਂਜੀ। ਹਾਂਜੀ। ਹਾਂ, ਬਚਾਅ ਬਹੁਤ ਆ ਬਾਈ, ਬਚਾਅ।
ਤੇ ਆ ਆਪਣਾ ਦੇਖ ਲਓ ਬਈ, ਆਹ ਰੈੱਡ ਕੀਵੀ ਆਪਣੀ ਤਿਆਰ ਹੋ ਗਈ। ਇਹਨੂੰ ਸਾਈਜ਼ ਦਿਖਾ ਦੇ ਭਰਾਵਾਂ ਨੂੰ।
ਹਾਂਜੀ।
ਇਹ ਆਪਣਾ ਨਵਾਂ ਇੱਕ ਚੱਲ ਤੋੜ ਕੇ ਦਿਖਾ ਦਿੰਨੇ ਆ।
ਓਕੇ। ਓਕੇ।
ਆਹ ਦੇਖ ਲਓ ਬਈ, ਇਹਦਾ ਸਾਈਜ਼ ਛੋਟਾ ਹੀ ਆ, ਪਰ ਫਰੂਟ ਮਹਿੰਗਾ ਵੀ ਆ।
ਹਾਂਜੀ। ਹਾਂਜੀ।
ਤੇ ਮਤਲਬ ਅੰਦਰੋਂ ਲਾਲ, ਜਿਵੇਂ ਅਮਰੂਦ ਹੁੰਦਾ ਲਾਲ।
ਹਾਂ ਬਾਈ, ਹਾਂ।
ਉਧਰ ਆਪਣਾ ਰੈੱਡ ਜਿਹੜਾ ਤਿਆਰ ਹੋ ਰਿਹਾ, ਤੇ ਆਹ ਡੂੰਘਾ ਬਹੁਤ ਆ ਬਈ।
ਹਾਂ, ਹਾਂਜੀ ਹਾਂਜੀ। ਅੱਛਾ ਜੀ।
ਹਾਂ, ਕਈ ਹਜ਼ਾਰ ਪਤਾ ਨਹੀਂ ਕਿੰਨੇ ਕੁ ਲੀਟਰ ਪਾਣੀ ਆ।
ਹਾਂਜੀ।
ਤੇ ਇਹਦੇ ਸਟੋਰ ਕੀਤਾ ਹੋਇਆ ਵੀ ਬਟਨ ਦੱਬਣਾ, ਸਾਰੇ ਫੁਹਾਰੇ ਤਰ ਚੱਲ ਪੈਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪ ਸਭ ਨੂੰ ਪਤਾ ਹੀ ਹੈ ਜੀ, ਨਿਊਜ਼ੀਲੈਂਡ ਦੇ ਵਿੱਚ ਪੁੱਜੇ ਹੋਏ ਹਾਂ ਤੇ ਅੱਜ ਪਹੁੰਚੇ ਹੋਏ ਹਾਂ ਖੇਡ ਕਬੱਡੀ ਦੇ ਵੱਡੇ ਮਹਾਨ ਪ੍ਰਮੋਟਰ, ਬਹੁਤ ਸਤਿਕਾਰਯੋਗ ਭਾਜੀ ਦਵਿੰਦਰ ਬਬਲੂ ਕੁਰੂਕਸ਼ੇਤਰ ਤੇ ਗੋਪਾ ਬੈਂਸ ਭਾਜੀ ਦੇ ਫਾਰਮ ਤੇ। ਫਾਰਮ ਨੂੰ ਇੱਥੇ ਔਚੜ ਕਿਹਾ ਜਾਂਦਾ ਤੇ ਨਿਊਜ਼ੀਲੈਂਡ ਦੀ ਕੀਵੀ ਦੀ ਜਿਹੜੀ ਮੰਗ ਆ ਉਹ ਪੂਰੀ ਦੁਨੀਆ ਦੇ ਵਿੱਚ ਆ, ਪਰ ਬਹੁਤ ਸਾਡੇ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਬਬਲੂ ਕੁਰੂਕਸ਼ੇਤਰ ਤੇ ਸਾਡੇ ਕਬੱਡੀ ਦੇ ਮਹਾਨ ਪ੍ਰਮੋਟਰ ਗੋਪਾ ਬੈਂਸ ਭਾਜੀ ਉਹਨਾਂ ਦੇ ਫਾਰਮ ਤੇ ਪਹੁੰਚੇ ਆ ਤੇ ਸਾਜਨ ਸਾਡਾ ਭਰਾ ਕਬੱਡੀ ਖਿਡਾਰੀ ਸਾਡੇ ਨਾਲ ਆ, ਉਹ ਦੱਸੂਗਾ ਵੀ ਕੀਵੀ ਦਾ ਫਲ ਕਿਵੇਂ ਤਿਆਰ ਕੀਤਾ ਜਾਂਦਾ, ਕਿੰਨਾ ਟਾਈਮ ਲੱਗਦਾ, ਕਿੰਨੀ ਇਹਦੀ ਦੇਖਭਾਲ ਕੀਤੀ ਜਾਂਦੀ ਆ ਤੇ ਕਿਹੜੀਆਂ-ਕਿਹੜੀਆਂ ਇਹਨੂੰ ਖਾਦਾਂ ਦੀ ਜ਼ਰੂਰਤ ਆ। ਅੱਜ ਆਪਾਂ ਭਾਜੀ ਉਹਨਾਂ ਦੇ ਨਾਲ, ਕਬੱਡੀ ਖਿਡਾਰੀ ਦੇ ਨਾਲ, ਸਾਜਨ ਉਹਨਾਂ ਦੇ ਨਾਲ ਕਰਦੇ ਆ ਗੱਲਬਾਤ। ਸਾਜਨ ਜੀ, ਕਿਵੇਂ ਆ ਬਾਈ, ਕੀ ਹਾਲ ਚਾਲ?
ਰਾਮ ਰਾਮ ਬਾਈ, ਰਾਮ ਰਾਮ। ਵਧੀਆ ਬਾਈ, ਵਧੀਆ।
ਚੜ੍ਹਦੀ ਕਲਾ?
ਹਾਂ।
ਲਿਆਓ ਬਾਈ, ਦਿਓ ਜਾਣਕਾਰੀ ਫਿਰ।
ਪਹਿਲਾਂ ਤਾਂ ਬਾਈ ਸਤਿ ਸ੍ਰੀ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਜਿੰਨੇ ਵੀਡੀਓ ਵੇਖਦੇ ਆ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਤੇ ਆਪਾਂ ਅੱਜ ਦਿਖਾਉਂਦੇ ਆ ਤੁਹਾਨੂੰ ਬਈ ਕਿੱਦਾਂ ਕੀਵੀ ਦਾ ਬੂਟਾ,
ਹਾਂਜੀ।
ਕਿੰਨਾ ਛੋਟਾ ਬੂਟਾ ਉਹਨੇ ਲਾਇਆ।
ਜੀ।
ਇਹਨੇ ਇੱਥੇ ਜਾ ਕੇ ਫਿਰ ਫਰੂਟ ਲੱਗਣਾ ਅੱਠਵੇਂ ਨੌਵੇਂ ਮਹੀਨੇ 'ਚ।
ਜਿਹੜਾ ਆਹ ਬੂਟਾ ਇਹਨੂੰ ਬਾਈ ਅੱਠਵੇਂ ਨੌਵੇਂ ਮਹੀਨੇ 'ਚ ਫਰੂਟ ਲੱਗਣਾ?
ਹਾਂ। ਠੀਕ ਆ।
ਤੇ ਇਹਨੂੰ ਹੁਣ ਕਿੰਨਾ ਟਾਈਮ ਹੋ ਗਿਆ ਬਾਈ?
ਟਾਈਮ ਇਹਨੂੰ ਹੋ ਗਏ ਛੇ ਸੱਤ ਮਹੀਨੇ ਹੋ ਗਏ, ਪੰਜ ਛੇ ਮਹੀਨੇ ਹੋਰ ਲੱਗਣਾ, ਸਾਲ ਲੱਗ ਜਾਂਦਾ ਇੱਕ ਬੂਟਾ।
ਛੇ ਸੱਤ ਮਹੀਨੇ, ਇੱਕ ਸਾਲ ਲੱਗਦਾ।
ਹਾਂ।
ਜੀ ਜੀ।
ਤੇ ਆਪਣਾ ਬਈ ਕੀ ਕਹਿੰਦੇ ਨੇ, ਤੇ ਆਹ ਨਵਾਂ ਬੂਟਾ ਇੱਦਾਂ ਆਹ ਕੈਨਾਂ ਨਿਕਲਦੀਆਂ ਨੇ।
ਹਾਂਜੀ।
ਤੇ ਆਪਣਾ ਇੱਕ ਜਿਵੇਂ ਆਹ ਜਗ੍ਹਾ ਆਪਣੀ ਦੇਖ ਲਓ, ਇੱਥੋਂ ਲੈ ਕੇ ਜਿਵੇਂ ਵੇਹ ਕਹਿੰਦੇ ਆ ਇਹਨੂੰ, ਵੇਹ।
ਹਾਂਜੀ। ਵੀ ਕਹਿੰਦੇ ਜੀ।
ਹਾਂ।
ਜੀ।
ਤੇ ਇੱਕ ਵੇਹ ਆ ਉੱਤੋਂ ਉੱਥੇ ਲੱਗ ਕਹਿੰਦੇ ਨੇ ਫਿਰ ਬਈ ਆਹ ਉਧਰੋਂ ਵੀ ਆਣਗੀਆਂ, ਜਿਹੜੀ ਕੈਨ ਕਹਿੰਦੇ ਇਹਨੂੰ, can.
ਜੀ। ਹਾਂਜੀ। Okay, ਇਹਨੂੰ ਇਹਨੂੰ ਕੈਨ ਕਹਿੰਦੇ ਜੀ।
ਠੀਕ ਆ। ਕੈਨ ਕਹਿੰਦੇ ਆ। ਉਹ ਸਭ ਤੋਂ ਪਹਿਲਾਂ ਮੈਂ ਦੱਸਦਾ ਵੀ ਇੱਕ ਵੇ ਦੇ ਵਿੱਚ ਇੱਕ ਮੇਲ ਹੁੰਦਾ।
ਜੀ। ਹਾਂਜੀ। ਹਾਂਜੀ। ਇੱਕ ਮੇਲ ਹੁੰਦਾ ਜੀ।
ਹਾਂ, ਉਧਰਲੇ ਕੋਨੇ ਵੀ, ਉਧਰ ਜਦੋਂ ਸਟਾਰਟ ਹੋਇਆ ਵੇ ਤੇ ਇੱਥੇ ਵੀ ਮੇਲ ਆ।
ਹਾਂਜੀ। ਓਕੇ ਜੀ।
ਤੇ ਬਾਕੀ ਇਹ ਫੀਮੇਲ ਆ ਸਾਰੀ।
ਓਕੇ, ਇੱਕ ਇੱਕ ਸਾਈਡ ਤੇ ਮੇਲ ਆ, ਜਿਹੜੇ ਵਿਚਾਲੇ ਆ ਫੀਮੇਲ ਆ।
ਹਾਂ, ਫੀਮੇਲ ਆ।
ਅੱਛਾ ਬਾਈ, ਕੀਵੀ ਦੇ ਵਿੱਚ ਵੀ ਮੇਲ ਫੀਮੇਲ ਹੁੰਦਾ ਜੀ?
ਹਾਂਜੀ ਹਾਂਜੀ, ਇਹ ਦੱਸਦੇ ਆ ਸਾਰਾ ਇਹਦਾ ਚੱਕਰ ਕੀ ਆ।
ਜੀ ਜੀ। ਜੀ।
ਜਿਹੜਾ ਮੇਲ ਆ, ਇਹਦੇ ਫਰੂਟ ਨਹੀਂ ਲੱਗਣਾ।
ਅੱਛਾ, ਇਹਦੇ ਫਰੂਟ ਨਹੀਂ ਲੱਗਣਾ ਜੀ?
ਨਹੀਂ ਲੱਗਣਾ।
ਜੀ।
ਇਹਨੇ ਕੀ ਕਰਨਾ, ਇਹਨੇ ਵੱਡਾ ਹੋ ਕੇ ਇੱਥੇ ਪੂਰਾ ਛਾ ਜਾਣਾ।
ਜੀ।
ਠੀਕ ਹੈ।
ਜੀ।
ਇਹਦੇ ਲੱਗਣੇ ਆ ਫੁੱਲ।
ਫੁੱਲ ਲੱਗਣੇ ਨੂੰ।
ਤੇ ਫਿਰ ਜਦੋਂ ਇਹ ਫੁੱਲ ਲੱਗਣਗੇ, ਜਦੋਂ ਟਾਈਮ ਆਊਗਾ, ਉਹ ਆਪਣੀ ਜਿਹੜੀ ਮੱਖੀਆਂ ਹੁੰਦੀਆਂ, ਉਹਨਾਂ ਮਧੂਮੱਖੀ ਲੈਣੀ ਪੈਂਦੀ ਆ।
ਹਾਂਜੀ, ਮਧੂਮੱਖੀ।
ਤਾਂ ਉਹ ਇਹਦੇ ਫੁੱਲਾਂ ਤੇ ਬਹਿੰਦੀ ਆ।
ਓਕੇ। ਜੀ।
ਤਾਂ ਫਿਰ ਅੱਗੇ ਜਾ ਕੇ ਆਪਣਾ ਉਹ ਕਰਦੀ ਆ ਵੀ ਸਾਰੇ ਆਪਣਾ ਫਿਰ ਹੋ ਜਾਂਦਾ, ਫਿਰ ਉਹਨੂੰ ਖਾ ਦਿੰਦੇ ਆ।
ਓਕੇ। ਓਕੇ।
ਠੀਕ ਆ ਨਾ?
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਤੇ ਜਿਹੜੀ ਫੀਮੇਲ ਆ, ਇਹਦੇ ਵਿੱਚੋਂ ਕੈਨਾਂ ਨਿਕਲਦੀ ਆ।
ਓਕੇ।
ਜੇ ਆ ਆਪਣਾ ਵੇ ਹੈ ਨਾ ਜਿੰਨੇ।
ਹਾਂਜੀ ਹਾਂਜੀ, ਜਿਵੇਂ ਆਹ ਪਾਈਪ ਤੋਂ ਲੈ ਕੇ ਪਾਈਪ ਦੇ ਵਿੱਚ ਵੀ ਆਉਂਦਾ।
ਹਾਂ, ਤੈਨੂੰ ਤੇਰੇ ਸੁਪਰਵਾਈਜ਼ਰ ਨੇ ਕਹਿ ਦੇਣਾ ਵੀ ਮੈਨੂੰ ਜਦੋਂ ਇਹਦੀ ਕਟਿੰਗ ਹੋਊਗੀ, ਦੋ ਤਿੰਨ ਮਹੀਨੇ ਬਾਅਦ ਆ ਦਿਖਾ ਦਿਓ ਭਰਾਵਾਂ ਨੂੰ।
ਹਾਂਜੀ। ਜੀ। ਹਾਂਜੀ ਹਾਂਜੀ ਹਾਂਜੀ।
ਦੋ ਤਿੰਨ ਮਹੀਨੇ ਬਾਅਦ ਇਹ ਪੂਰੀ ਸਿਰੇ ਲੱਗ ਜਾਣੀ।
ਹਾਂ, ਪੂਰਾ ਯਾਨੀ ਕਿ ਉੱਤੇ
ਹਾਂ, ਉਹਨੂੰ ਕਹਿੰਦੇ ਆ ਫਿਰ ਪ੍ਰੂਨਿੰਗ।
ਜਾਲ ਜਾ ਬਣ ਜਾਣਾ ਪੂਰਾ ਭਾਰਾ ਬਾਈ।
ਪੂਰਾ ਜੰਗਲ, ਮਤਲਬ ਕਿ ਪੂਰਾ ਬੰਦੇ ਦਾ ਪੂਰਾ ਦਿਮਾਗ ਲੱਗ ਬੰਦੇ ਦਾ ਪੂਰਾ ਦਿਮਾਗ ਲੱਗਦਾ।
ਜੰਗਲ ਦਾ। ਉਹ ਵੀ ਆਪਾਂ ਦਿਖਾਵਾਂਗੇ ਜਿਹੜੇ ਬਣੇ ਹੋਏ ਆ।
ਇਹ ਨਹੀਂ ਵੀ ਕਟਰ ਲੈ ਕੇ ਕੱਟਤੀ।
ਹਾਂਜੀ। ਹਾਂਜੀ।
ਜੇ ਤੂੰ ਕੋਈ ਕੰਮ ਵਾਲੀ ਕੈਨ ਕੱਟਦੀ, ਤੇਰੇ ਸੁਪਰਵਾਈਜ਼ਰ ਨੇ ਤੇਰਾ ਘੰਟਾ ਕੱਟ ਲੈਣਾ, ਉਹ ਤੈਨੂੰ ਦਬ ਕੇ ਵੀ ਲਾਣੇ ਵੀ ਤੂੰ ਗਲਤ ਕੀਤਾ।
ਹਾਂਜੀ। ਕਿਆ ਹਾਂਜੀ ਹਾਂਜੀ।
ਮਤਲਬ ਦਿਮਾਗ ਦਾ ਕੰਮ ਹੈ। ਐ ਨਹੀਂ ਵੀ ਕੋਈ ਬੂਟਾ ਲਾਤਾ।
ਹਾਂਜੀ।
ਇਹ ਉੱਪਰ ਜਾ ਕੇ ਪੂਰਾ ਬਣ ਜਾਣਾ, ਠੀਕ ਆ ਨਾ?
ਹਾਂਜੀ।
ਤੇ ਫਿਰ ਆਪਣਾ ਪੰਜਵੇਂ ਮਹੀਨੇ 'ਚ ਫਿਰ ਇਹਦੀ ਪ੍ਰੂਨਿੰਗ, ਪੰਜਵੇਂ ਛਠੇ ਮਹੀਨੇ 'ਚ ਪ੍ਰੂਨਿੰਗ ਹੋਊ।
ਓਕੇ ਓਕੇ ਬਾਈ।
ਠੀਕ ਆ ਨਾ?
ਜੀ।
ਤੇ ਮੇਰੇ ਭਰਾ, ਤੇ ਆਪਾਂ ਨੂੰ ਇੱਕ ਵੇ ਦੇ ਵਿੱਚ ਤੇਰੇ ਸੁਪਰਵਾਈਜ਼ਰ ਨੇ ਦੱਸਣਾ ਵੀ ਉਹਨੂੰ ਕਿੰਨੀਆਂ ਕੈਨਾਂ ਚਾਹੀਦੀਆਂ।
ਜੀ।
ਉਧਰੋਂ ਵੀ ਭਾਵੇਂ ਦਸ, ਉਧਰੋਂ ਵੀ ਦਸ, ਮਤਲਬ ਕਿ ਉਹਨੇ ਕਹਿਣਾ ਵੀ ਸੋਲਾਂ ਕੈਨ ਮੈਨੂੰ ਕੰਪਲੀਟ ਚਾਹੀਦੀ ਆ।
ਜੀ। ਕੰਪਲੀਟ ਚਾਹੀਦੇ ਆ।
ਭਾਵੇਂ ਉਧਰ ਵਾਲੀ ਜੇ ਲ- ਵਧੀਆ ਕੈਨ ਆ, ਉਹਨੂੰ ਉੱਥੇ ਲੱਗ ਲਾ ਦੇ, ਉਧਰ ਨੂੰ ਕੱਟ ਦੇ।
ਹਾਂਜੀ। ਓਕੇ ਜੀ।
ਭਾਵੇਂ ਦੋਨਾਂ ਨੂੰ ਅੱਧੇ ਅੱਧੇ ਉਹਨੂੰ, ਪਰ ਤੂੰ ਸੋਲਾਂ ਸਤਾਰਾਂ ਕੈਨ ਆਪਾਂ ਦਿਖਾਵਾਂਗੇ ਭਰਾਵਾਂ ਨੂੰ।
ਹਾਂਜੀ। ਹਾਂਜੀ ਹਾਂਜੀ।
ਆਹ ਨਵਾਂ ਆਪਣਾ ਔਰਚੜਾ ਤੇ ਉਹ ਦਿਖਾਉਂਦੇ ਆ ਰੈੱਡ ਨਈ ਕੀ ਵੀ ਆਈ ਆ ਬਈ, ਛੋਟਾ ਇਹਦਾ ਸਾਈਜ਼ ਆ, ਸਾਈਜ਼ ਵੀ ਦਿਖਾਵਾਂਗੇ।
ਹਾਂਜੀ। ਹਾਂਜੀ। ਹਾਂਜੀ।
ਤੇ ਕੀ ਕਹਿੰਦੇ ਨੇ ਬਈ, ਉਹਨੂੰ ਦਿਖਾਵਾਂਗੇ ਭਰਾਵਾਂ ਨੂੰ ਵੀ ਕਿੱਦਾਂ ਆ ਤਾਂ ਸ਼ੁਰੂਆਤ ਹੈ ਬੂਟੇ ਦੀ, ਵੀ ਇਹ ਲੱਗਦਾ ਇਹ ਗਲਾਸ ਆ, ਉਹ ਤਿਆਰ ਹੁੰਦੇ ਆ।
ਸ਼ੁਰੂਆਤ ਆ ਯਾਨੀ ਕਿ ਇਹਦਾ। ਹਾਂਜੀ।
ਠੀਕ ਆ ਨਾ? ਤੇ ਦੇਖਭਾਲ ਇੰਨੀ ਕਰਨੀ ਜਾਂਦੀ, ਨੇੜੇ ਲਿਆ ਇੱਕ ਵਾਰ।
ਜੀ।
ਤੇਰੀ ਦੇਖਭਾਲ ਇੰਨੀ ਕਰਨੀ ਪੈਂਦੀ ਆ ਬਈ, ਆਹ ਦੇਖ ਐਵੇਂ ਬੰਦੇ ਤੁਰਦੇ ਫਿਰਦੇ ਰਹਿੰਦੇ, ਇਹਦੀ ਦੇਖਭਾਲ ਪੂਰਾ ਧਿਆਨ ਰੱਖਣਾ ਪੈਂਦਾ। ਤੇ ਆ ਨਹੀਂ ਨਹੀਂ ਨਹੀਂ, ਮਤਲਬ ਕਿ ਯਾਰ ਚਾਰ ਪੰਜ ਦਿਨਾਂ ਬਾਅਦ, ਮਤਲਬ ਕਿ ਹਫ਼ਤੇ ਬਾਅਦ ਇਹਦੀ ਹੋਰ ਨਿਕਲ ਜਾਣੀ ਆ।
ਓਕੇ, ਇਹ ਖੁੱਲਣਾ ਨਹੀਂ ਚਾਹੀਦਾ ਬਈ ਨਾਲੋਂ? ਯਾਨੀ ਪੂਰੀ ਪੈਕਿੰਗ ਤਕੜੀ ਚ। ਓਕੇ।
ਇਹ ਗਰੋਥ ਕਰਦਾ।
ਓਕੇ।
ਤਾਂ ਫਿਰ ਬੰਦੇ ਆਣਾ, ਹਰ ਬੰਦੇ ਨੂੰ ਇੱਕ ਲਾਈਨ ਮਿਲਣੀ।
ਓਕੇ।
ਉਹਨਾਂ ਕੋਲ ਟੇਪ ਵਾਲਾ ਸਿਸਟਮ ਆ, ਉਹ ਵੀ ਦਿਖਾਵਾਂਗੇ ਆਪਾਂ।
ਹਾਂ। ਹਾਂਜੀ।
ਉਹ ਟੇਪ ਨਾਲ ਫਿਰ ਇੱਥੇ ਲਾ ਦੇਖ, ਪਿੰਨਾਂ ਲਾਈਆਂ ਹੋਈਆਂ ਬੂਟੇ ਦਾ।
ਓਕੇ।
ਮਤਲਬ ਕਿ ਯਾਰ ਇੰਨਾ ਇੰਨਾ ਧਿਆਨ ਰੱਖਣਾ ਪੈਂਦਾ।
ਪੂਰੀ ਹਾਂ ਪੈਕਿੰਗ ਕਰਨੀ ਪੈਂਦੀ ਹੈ ਪੂਰੀ।
ਐ ਸੋਚ ਲਈ, ਐ ਸੋਚ ਲਈ ਵੀ ਜਦੋਂ ਮੇਲ ਇਹ ਪੂਰਾ ਤਿਆਰ ਹੋ ਜਾਊਗਾ, ਜੇ ਤੂੰ ਮੇਲ ਦੇ ਕਟਰ ਲਾਤਾ ਤੇ ਤੈਨੂੰ ਸੋਚ ਲੈ, ਹਾਂ, ਵੀ ਤੂੰ ਮੇਲ ਨਹੀਂ ਛੇੜਨਾ।
ਹਾਂਜੀ। ਹਾਂਜੀ। ਛੁੱਟੀ, ਕੰਮ ਤੋਂ ਛੁੱਟੀ ਵੀ ਹੋ ਸਕਦੀ। ਹਾਂ।
ਇਹ ਮੇਲ ਮੇਲ ਤੋਂ ਬਿਨਾਂ ਕੁਛ ਨਹੀਂ।
ਇਹਦੇ ਹੀ ਫੁੱਲ ਲੱਗਣੇ ਆ, ਇਹਨੇ ਹੀ ਅੱਗੇ ਫਰੂਟ ਮਧੂਮੱਖੀਆਂ ਨੇ ਫਿਰ ਕੇ ਜਾਣਾ।
ਓਕੇ। ਓਕੇ।
ਮੇਲ ਵੀ ਜ਼ਰੂਰੀ ਆ।
ਜੀ।
ਤੇ ਇਹਨਾਂ ਦੀ ਕਟਿੰਗ ਹੋਊਗੀ, ਜਿਹੜੀ ਕੋਈ ਵੀ ਖਰਾਬ ਹੈ, ਇੱਧਰ ਉੱਧਰ ਜਾ ਰਹੀ ਆ, ਇਹਨਾਂ ਨੂੰ ਆਪਾਂ ਨੂੰ ਸੈੱਟ ਕਰਕੇ ਫੀਮੇਲ ਨੂੰ ਇਹਦੀ ਕੈਨਾਂ ਨੂੰ ਸੈੱਟ ਕਰਕੇ ਪਾਉਣਾ ਪੈਣਾ।
ਹਾਂਜੀ। ਓਕੇ, ਚੱਲ ਗਏ ਭਾਜੀ ਫਿਰ ਅੱਗੇ ਬਾਈ ਜੀ।
ਹਾਂਜੀ ਹਾਂਜੀ। ਇਹ ਬਿੱਟੂ ਬਾਈ, ਆਪਾਂ ਭਰਾਵਾਂ ਨੂੰ ਦਿਖਾਤਾ ਵੀ ਆਹ ਬੂਟਾ ਦੇਖੋ, ਜਿਵੇਂ ਸਾਰੇ ਦਿਖਾਤੇ ਵੀ ਇੱਦਾਂ ਇੱਦਾਂ ਵੱਧ ਕੇ ਇਹਨੇ ਵੱਡਾ ਹੋ ਜਾਣਾ, ਪੂਰਾ ਛਾ ਜਾਣਾ ਇੱਥੇ, ਇੰਨੇ ਫੁੱਲ ਲੱਗਣੇ ਇਹਦੇ, ਇਹਨੇ ਸਾਰਾ ਕੰਮ ਕਰਨਾ।
ਹਾਂਜੀ। ਹਾਂਜੀ। ਹਾਂਜੀ।
ਆਹ ਦੇਖੋ ਹੁਣ ਛੋਟਾ, ਐ ਸੋਚ ਲਓ ਵੀ ਇੱਕ ਸਾਲ ਇਹਨੂੰ ਪਾਣੀ, ਖਾਦ ਜਿਹੜਾ ਆਪਣੇ ਉਹ ਪਾਉਂਦੇ ਆ, ਬੰਦੇ ਚੱਲਦੇ ਆ ਝੋਲੀਆਂ ਲੈ ਕੇ, ਨਾਲ ਟਰੈਕਟਰ ਚੱਲਦਾ, ਤੇ ਮੈਂ ਖਾਦ ਵੀ ਪਾਈ ਹੁੰਦੀ ਆ, ਆਪਾਂ ਦਿਖਾਵਾਂਗੇ ਖਾਦ ਪਾਈ ਕਿੱਦਾਂ।
ਹਾਂਜੀ। ਛੋਟਾ ਜੀ। ਹਾਂਜੀ। ਹਾਂਜੀ। ਹਾਂ। ਹਾਂਜੀ। ਹਾਂਜੀ। ਓਕੇ ਜੀ।
ਤੇ ਐ ਸੋਚ ਲਓ ਵੀ ਬੱਚੇ ਵਾਂਗੂ ਪਾਲਣਾ ਪੈਂਦਾ।
ਬੱਚਿਆਂ ਵਾਂਗੂ ਪਾਲਣਾ ਪੈਂਦਾ ਜੀ।
ਹਾਂ, ਜੇ ਤੂੰ ਇੱਕ ਵੀ ਗਲਤ ਕੱਟਤਾ ਜਾਂ ਉੱਦਾਂ ਯਾਰ ਡੰਡਾ, ਸਾਰਾ ਧਿਆਨ ਦੇਣਾ ਪੈਂਦਾ। ਹਫ਼ਤੇ ਬਾਅਦ, ਦਸ ਦਿਨਾਂ ਬਾਅਦ ਇਹਦਾ ਗੇੜਾ ਲੱਗਣਾ ਹੀ ਲੱਗਣਾ, ਜਦੋਂ ਤੱਕ ਇਹਦੇ ਕੀਵੀ ਨਹੀਂ ਲੱਗਣੀ।
ਹਾਂਜੀ। ਓਕੇ ਜੀ। ਓਕੇ ਜੀ। ਸਾਜਨ ਜੀ, ਕੋਈ ਤਿਆਰ ਬੂਟੇ ਦੇ ਨਾਲ ਜਿਹੜੇ ਮੰਨ ਲਾ ਸਾਲ ਨੂੰ ਇੱਕ ਨੂੰ ਹੀ ਬਣ ਜਾਣੇ ਆ?
ਹਾਂ ਹਾਂ ਬਈ, ਆਪਾਂ ਦਿਖਾਵਾਂਗੇ ਇੱਕ ਸਾਲ ਪੁਰਾਣਾ ਆਪਣਾ ਰੈੱਡ ਕੀਵੀ ਆ ਬਈ, ਇਹ ਰੈੱਡ ਆਪਾਂ ਦਿਖਾਵਾਂਗੇ ਭਰਾਵਾਂ ਨੂੰ, ਫਰੂਟ ਵੀ ਦਿਖਾਵਾਂਗੇ।
ਇਹ ਰੈੱਡ ਕੀਵੀ ਹੈ ਜੀ? ਹਾਂਜੀ।
ਸਾਈਜ਼ ਛੋਟਾ, ਮਿੱਠਾ, ਮਤਲਬ ਕਿ ਮਹਿੰਗਾ ਵੀ ਆ।
ਹਾਂਜੀ। ਓਕੇ।
ਤੇ ਆਈ ਸਰਕਾਰ ਨੇ ਹੁਣ ਆਹ ਲੋਕੀ ਜ਼ਿਆਦਾ ਆਹੀ ਲਾਉਣ ਲੱਗੇ, ਗੋਰੇ ਵੀ ਤੇ ਆਪਣੇ ਇੰਡੀਅਨ ਜਿਨ੍ਹਾਂ ਦੇ ਔਰਚਰਡ ਆ, ਸਾਰੇ ਜ਼ਿਆਦਾ ਹੁਣ ਰੈੱਡ ਹੀ ਲੱਗਣ ਲੱਗੀ, ਠੀਕ ਹੈ ਨਾ?
ਹਾਂਜੀ। ਹਾਂਜੀ। ਓਕੇ ਜੀ। ਓਕੇ ਜੀ।
ਤੇ ਆਪਾਂ ਦਿਖਾਉਂਦੇ ਆ ਵੀ ਛੇ ਮਹੀਨੇ ਬਾਅਦ ਆਹੀ ਰੈੱਡ ਕਿੱਦਾਂ ਆਪਣਾ ਇਹਦੀ ਤਿਆਰ ਕੰਮ ਤਿਆਰ ਕਰਕੇ ਕਿੱਦਾਂ ਫਿਰ ਤਿਆਰ ਹੋਣਾ।
ਇਹਨੇ ਕਿੱਦਾਂ ਦਾ? ਹਾਂਜੀ।
ਤੇ ਉਹ ਤਾਂ ਦੱਸਦਾ ਬਾਈ ਏਰੀਆ ਕਿੰਨਾ ਕਿੰਨਾ ਹੁੰਦਾ ਵੀ ਆਪਣੇ ਇੰਡੀਆ ਵਾਲੇ ਲਾ ਲਓ ਇੱਥੇ ਹੈਕਟੇਅਰ ਕਹਿੰਦੇ ਆ, ਪਰ ਵੀਹ ਵੀਹ ਤੀਹ ਤੀਹ ਕਿੱਲਿਆਂ ਦੇ ਆ।
ਹਾਂਜੀ। ਹਾਂਜੀ। ਤੀਹ ਤੀਹ ਕਿੱਲਿਆਂ ਤੱਕ ਵੀ?
ਹਾਂ, ਪੰਜਾਹ ਪੰਜਾਹ ਬੰਦਾ ਦਿਨੇ ਕੰਮ ਕਰਦਾ। ਤੈਨੂੰ ਇੱਕ ਲਾਈਨ ਦੇ ਦੇਣੀ ਆ ਵੀ ਬਿੱਟੂ, ਇਸ ਲਾਈਨ 'ਚ ਤੂੰ ਕਟਿੰਗ ਕਰਨੀ ਆ, ਪ੍ਰੂਨਿੰਗ ਜਦੋਂ ਹੋਊਗੀ ਇਹਦੀ, ਜਦੋਂ ਇਹਨੂੰ ਤਿਆਰ ਕਰਨਾ ਪੂਰਾ ਫਰੂਟ ਵਾਸਤੇ, ਤੇ ਤੈਨੂੰ ਇੱਕ ਲਾਈਨ ਦੇ ਦੇਣੀ ਆ।
ਹਾਂਜੀ। ਹਾਂਜੀ। ਜੀ। ਜੀ।
ਜੇ ਤੇਰੀ ਕੋਈ ਕਮੀ ਹੋ ਗਈ ਕੱਟਦੇ ਹੋਏ ਤਾਂ ਉਹਦਾ ਜ਼ਿੰਮੇਵਾਰ ਤੂੰ ਹੈ, ਮੇਰੀ ਲਾਈਨ ਮੈਨੂੰ ਮਿਲੂਗੀ, ਠੀਕ ਹੈ ਨਾ?
ਹਾਂਜੀ। ਹਾਂਜੀ। ਤੂੰ ਜੀ।
ਤੇ ਤੈਨੂੰ ਕਹਿ ਦੇਣਾ ਵੀ ਇੰਨੀ ਕੈਨਰ ਰੱਖ, ਤੇ ਤੇਰੇ ਸੁਪਰਵਾਈਜ਼ਰ ਨੇ ਗੇੜਾ ਲਾਣਾ।
ਹਾਂਜੀ।
ਮਤਲਬ ਕਿ ਧਿਆਨ ਇੰਨਾ ਯਾਰ ਬੱਚੇ ਵਾਂਗੂ ਬਈ ਕੋਈ ਸੋਚ ਨਹੀਂ ਸਕਦਾ ਵੀ ਬੰਦਾ ਜਿਹੜਾ ਲਾਂਦਾ ਹੀ ਰਹਿੰਦਾ ਜਦੋਂ ਤੱਕ, ਜਦੋਂ ਫਰੂਟ ਵੀ ਲੱਗ ਜੇ ਤਾਂ ਵੀ।
ਕਿਆ ਬਾਤ ਹੈ ਜੀ।
ਤੇ ਆਪਾਂ ਫਿਰ ਭਰਾਵਾਂ ਨੂੰ ਦਿਖਾਉਂਦੇ ਆ ਵੀ ਛੇ ਮਹੀਨੇ ਬਾਅਦ ਕਿੱਦਾਂ ਰੈੱਡ ਕੀਵੀ ਲੱਗ ਕੇ ਤਿਆਰ ਹੋ ਜੂ।
ਅੱਛਾ ਬਾਈ। ਹਾਂਜੀ। ਹਾਂਜੀ। ਆ ਜਾਓ ਜੀ। ਸਾਜਨ ਜੀ, ਇਹ ਪਾਈਪਾਂ ਜਿਹੜੀਆਂ ਜਾਂਦੀਆਂ ਇਹ ਕਾਹਦੇ ਵਾਸਤੇ ਪਾਣੀ?
ਪੈਪਾਂ ਬਈ ਇਹ ਪਾਣੀ ਦਾ ਸਿਸਟਮ ਆ, ਠੀਕ ਹੈ ਨਾ?
ਜੀ।
ਆ ਪੈਪ ਆ ਰਹੇ ਆ ਪਾਣੀ ਦੇ, ਕਨੈਕਸ਼ਨ ਕੀਤਾ ਹੋਇਆ ਸਿਸਟਮ ਸਾਰਾ।
ਹਾਂਜੀ। ਹਾਂਜੀ।
ਆ ਪੈਪ ਆ, ਇਹਦੇ ਵਿੱਚੋਂ ਆਪਣਾ ਛੋਟਾ ਜਾ ਕੇ ਥੱਲੇ ਫੁਹਾਰਾ ਬਈ ਇਹ।
ਹਾਂਜੀ। ਅੱਛਾ, ਆਹ ਫੁਹਾਰਾ।
ਜਦੋਂ ਚੱਲੇਗਾ ਆਪਾਂ ਦਿਖਾਵਾਂਗੇ ਭਰਾਵਾਂ ਨੂੰ।
ਹਾਂਜੀ।
ਇਹਦੇ ਛਿੰਟੇ ਚੱਲਦੇ ਆ ਬਸ, ਜਿਵੇਂ ਕੀ ਕਹਿੰਦੇ ਆ ਬੂੰਦਾਂ ਜੀਆਂ।
ਓਕੇ। ਬੂੰਦਾਂ ਜਿਹੀਆਂ ਜੜ੍ਹਾਂ 'ਚ ਪਾਉਣਾ ਉੱਥੇ।
ਹਾਂ, ਤੇ ਇਹ ਚੱਲਦੇ ਆ ਜਿਵੇਂ ਆਪਾਂ ਫੋਨ ਨਾਲ ਵੀ ਇੱਥੋਂ ਘਰੋਂ ਬੈਠੇ ਹੀ ਉਹਨਾਂ ਨੇ ਚਲਾ ਦੇਣਾ।
ਅੱਛਾ ਬਾਈ।
ਉਹਨਾਂ ਨੇ ਮੌਸਮ ਦੇਖਣਾ ਵੀ ਅੱਜ ਇਹਨੂੰ ਪਾਣੀ ਦੀ ਲੋੜ ਹੈਗੀ ਆ ਨਹੀਂ ਹੈਗੀ ਆ।
ਹਾਂਜੀ। ਹਾਂ ਬਾਈ।
ਤੇ ਜਦੋਂ ਕੋਰਾ ਪੈਂਦਾ ਇੱਥੇ ਠੰਡ 'ਚ, ਚ ਕੋਰੇ 'ਚ ਲਗਾਤਾਰ ਪਾਣੀ ਦੇਣਾ ਪੈਂਦਾ ਇਹਨੂੰ, ਨਹੀਂ ਕੋਰੇ ਨੇ ਫਰੂਟ ਨਹੀਂ ਵਧੀਆ ਹੋਣ ਦੇਣਾ।
ਹਾਂਜੀ। ਲਗਾਤਾਰ ਪਾਣੀ ਦੇ ਇਹਨਾਂ ਨੂੰ ਦੱਬ ਲੈਣਾ। ਓਕੇ।
ਇਹ ਨੈੱਟ ਤੇ ਦੇਖ ਲੈਂਦੇ ਆ ਵੀ ਹੁਣ ਕੋਰਾ ਪੈਣਾ ਪੰਜ ਦਿਨ, ਤੇ ਪੰਜ ਦੇ ਪੰਜ ਦਿਨ ਫੁਹਾਰੇ ਚੱਲਣਗੇ,
ਹਾਂਜੀ। ਓਕੇ। ਆ ਪਾਣੀ ਫਿਰ ਕਿੱਧਰੋਂ ਸਪਲਾਈ ਕਿੱਧਰ ਆਉਂਦਾ?
ਠੀਕ ਹੈ ਨਾ? ਤੇ ਦਿਖਾਉਂਦੇ ਆਪਾਂ ਬਈ ਇੱਦਾਂ
ਸਪਲਾਈ ਕਿੱਥੋਂ ਆਉਂਦੀ ਇਹਦੀ ਬੈਕ ਸਾਈਡ ਤੋਂ ਬਈ?
ਹਾਂ, ਸਪਲਾਈ ਪਹਿਲਾਂ ਸਟੋਰ ਕੀਤਾ ਹੋਇਆ।
ਆਓ ਜੀ, ਦਿਖਾਓ ਜੀ।
ਐਂ ਸੋਚ ਲਓ ਵੀ ਇਹ ਚਾਲੀਆਂ ਪੰਤਾਲੀਆਂ ਮਤਲਬ ਕਿ ਤੀਹ ਪੈਂਤੀ ਕਿੱਲਿਆਂ 'ਚ ਹੁੰਦਾ ਔਰਚਰਡ, ਤੇ ਐਂ ਸੋਚ ਲਓ ਵੀ ਉਹ ਉਹਦੇ ਲਈ ਪਾਣੀ ਸਟੋਰ ਕੀਤਾ ਹੋਇਆ।
ਹਾਂ ਬਾਈ।
ਤੇ ਆਪਣਾ ਦਿਖਾਉਂਦੇ ਆ ਭਰਾਵਾਂ ਨੂੰ, ਆ ਜਾ।
ਆਓ ਜੀ।
ਇੱਥੇ ਆਪਣਾ ਪਾਣੀ ਸਟੋਰ ਕੀਤਾ ਹੋਇਆ ਸਾਰੇ ਔਰਚਰਡ ਵਾਸਤੇ।
ਓਕੇ।
ਆ ਇੱਧਰ ਆਪਣਾ ਗੋਲਡ ਆ ਗਿਆ ਤੇ ਆਪਣਾ ਉਹ ਰੈੱਡ ਨਵਾਂ ਆਪਾਂ ਦਿਖਾਇਆ, ਤੇ ਉੱਧਰ ਆਪਣਾ ਰੈੱਡ ਜਿਹੜਾ ਤਿਆਰ ਹੋ ਰਿਹਾ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਆਹ ਡੂੰਘਾ ਬਹੁਤ ਆ ਬਾਈ।
ਅੱਛਾ ਜੀ।
ਹਾਂ, ਕਈ ਹਜ਼ਾਰ ਪਤਾ ਨਹੀਂ ਕਿੰਨੇ ਕੁ ਲੀਟਰ ਪਾਣੀ ਆ।
ਹਾਂਜੀ।
ਤੇ ਇਹਦੇ ਸਟੋਰ ਕੀਤਾ ਹੋਇਆ ਵੀ ਬਟਨ ਦੱਬਣਾ, ਸਾਰੇ ਫੁਹਾਰੇ ਤਰ ਚੱਲ ਪੈਣੇ।
ਅੱਛਾ, ਆ ਜ਼ਿਆਦਾ ਡੂੰਘਾਈ ਹੈ?
ਫੋਨ ਨਾਲ ਕਨੈਕਸ਼ਨ ਆ ਵੀ ਆਪਣੇ ਕਿਹੜੇ ਬਲੋਕ ਦਾ ਚਲਾਉਣਾ ਪਾਣੀ ਤੇ ਪੂਰਾ ਸਿਸਟਮ ਪੂਰਾ, ਮਤਲਬ ਕਿ ਯਾਰ ਜਿਵੇਂ ਐਂ ਸੋਚ ਲਓ ਵੀ ਬੱਚੇ ਤੋਂ ਵੀ ਜ਼ਿਆਦਾ ਧਿਆਨ ਰੱਖਣਾ ਪੈਂਦਾ।
ਹਾਂਜੀ ਹਾਂਜੀ। ਆ ਜ਼ਿਆਦਾ ਡੂੰਘਾ ਬਈ?
ਬ- ਬਹੁਤ ਜ਼ਿਆਦਾ ਡੂੰਘਾ, ਬਹੁਤ ਜ਼ਿਆਦਾ, ਪਤਾ ਨਹੀਂ ਕਿੰਨਾ ਹਜ਼ਾਰ ਲੀਟਰ ਪਾਣੀ ਹੋਊ ਇਹਦੇ 'ਚ।
ਹਮ, ਦੇਖਣ ਨੂੰ ਤਾਂ ਐਂ ਲੱਗਦਾ ਫੁੱਟ ਦੋ ਫੁੱਟ ਹੀ ਹੋਣਾ।
ਨਹੀਂ ਯਾਰ, ਤੂੰ ਜਾ ਕੇ ਦੇਖ ਅੰਦਰ ਇੱਕ ਵਾਰੀ, ਠੀਕ ਹੈ ਨਾ?
ਨਾ ਭਰਾਵਾ, ਆ ਜਾ, ਧੰਨਵਾਦ।
ਆ ਜਾ। ਛੇ ਮਹੀਨੇ ਬਾਅਦ ਕਿੱਦਾਂ ਵੀ ਫਰੂਟ ਇਹ ਤਿਆਰ ਹੋ ਜਾਣਾ।
ਹਾਂਜੀ। ਜੀ।
ਇਹ ਆਪਣਾ ਨਵਾਂ ਔਰਚਰਡ ਆ, ਸਾਲ ਪੁਰਾਣਾ ਹੈ।
ਹਾਂਜੀ। ਜੀ।
ਤੇ ਮੇਰੇ ਭਰਾ ਹੁਣ ਆਹ ਨੈਟ ਵੀ ਦਿਖਾ ਦੇ ਭਰਾਵਾਂ ਨੂੰ ਸਾਰਿਆਂ ਨੂੰ। ਆਹ ਜ਼ਿਆਦਾ ਗੋਰੇ ਹੀ ਇਹਦਾ ਕੰਮ ਕਰਦੇ ਆ, ਉਹੀ ਕਰਦੇ ਆ, ਬੜੀਆਂ ਬੜੀਆਂ ਮਸ਼ੀਨਾਂ ਨੇ ਉਹਨਾਂ ਕੋਲ।
ਇਹ ਬਾਈ ਕਾਹਦੇ ਵਾਸਤੇ ਲਾਇਆ ਜਾਂਦਾ? ਨਹੀਂ, ਨੈਟ ਕਾਹਤੋਂ ਲਾਇਆ ਜਾਂਦਾ ਬਾਈ?
ਨੈਟ ਬਈ ਜਿਵੇਂ ਇੱਥੇ ਚਿੜੀਆ ਬਹੁਤ ਆ, ਪੰਛੀ ਬਹੁਤ ਆ, ਜਿਵੇਂ ਹਰਿਆਲੀ ਆ ਉਹਦੇ ਕਰਕੇ ਉਹ ਵੀ ਨੁਕਸਾਨ ਕਰਦੇ ਆ।
ਹਾਂਜੀ। ਹਾਂਜੀ, ਨੁਕਸਾਨ ਕਰਦੇ ਵੀ।
ਤੇ ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਆ, ਮਤਲਬ ਕਿ ਬੂਟੇ ਦਾ ਧਿਆਨ, ਫਰੂਟ ਨਹੀਂ ਲੱਗਦਾ ਜੇ ਹਵਾ ਲੱਗ ਜੇ।
ਹਾਂ ਫੇਰ ਹਾਂ,
ਤਾਂ ਆਪਣਾ ਦਿਖਾ ਦੇ ਭਰਾ ਸਾਰਿਆਂ ਨੂੰ।
ਬਾਹਲੇ ਪੱਖ ਦੇਖਣੇ ਪੈਂਦੇ ਆ ਬਾਈ ਹਨਾ, ਬਾਹਲਾ ਧਿਆਨ ਰੱਖਣਾ ਪੈਂਦਾ ਜੀ।
ਹਾਂ, ਮਤਲਬ ਯਾਰ ਬੱਚੇ ਵਾਂਗੂ ਬੰਦੇ ਦਾ ਦਿਮਾਗ ਇੱਥੋਂ ਲਾ ਦੇਣਾ ਪੂਰਾ, ਤਾਂ ਜਾ ਕੇ ਇੱਕ ਫਰੂ- ਬੂਟਾ ਤਿਆਰ ਹੁੰਦਾ, ਤਾਂ ਜਾ ਕੇ ਫਲ ਲੱਗਦਾ।
ਹਾਂ ਬਾਈ। ਹਾਂਜੀ।
ਤੇ ਮੇਰੇ ਭਰਾਵਾਂ ਨੂੰ ਦਿਖਾਉਂਦੇ ਆ, ਭਰਾਵਾਂ ਨੂੰ ਅੰਦਰ ਆ ਜਾ ਵੀ ਕਿੱਦਾਂ ਛੇ ਮਹੀਨੇ ਬਾਅਦ ਕਿੱਦਾਂ ਲੱਗਣੀ ਰੈੱਡ ਕੀਵੀ।
ਚਲੋ ਜੀ। ਜੀ।
ਬਈ ਬਿੱਟੂ, ਭਰਾਵਾਂ ਨੂੰ ਨੇੜੇ ਕਰਕੇ ਦਿਖਾਈ, ਆਪਾਂ ਦੱਸਦੇ ਆਂ ਬਈ ਇਹ ਛੇ ਮਹੀਨੇ ਬਾਅਦ ਜਿਹੜਾ ਆਪਣਾ ਔਰਚਰਡ ਉਹ ਨਵਾਂ ਸੀ, ਛੇ ਮਹੀਨੇ ਬਾਅਦ ਲਾ ਲਓ, ਛੇ ਨਹੀਂ ਥੋੜਾ ਜ਼ਿਆਦਾ ਲਾ ਲਓ, ਤੇ ਫਰੂਟ ਲੱਗਿਆ ਉਹ ਛੇ ਮਹੀਨੇ ਬਾਅਦ ਉੱਦਾਂ ਮਤਲਬ ਕਿ ਛਾ ਜਾਊਗਾ ਸਾਰੀ ਜਗ੍ਹਾ।
ਹਾਂਜੀ। ਫਰੂਟ ਆ ਉਹ ਕਿੱਦਾਂ ਕਿੱਦਾਂ ਦਾ ਹੋ ਜਾਣਾ? ਹਾਂਜੀ। ਹਾਂ, ਛਾ ਜੂਗਾ ਮੈਂ। ਹਾਂ, ਜਿਹੜਾ ਪਹਿਲਾਂ ਤੁਸੀਂ ਪਹਿਲਾਂ ਆਖਿਆ ਗਿਆ ਬਈ ਐਂ ਭਰ ਜਾਣਾ, ਇਦਾਂ ਬਣ ਜਾਣਾ ਨਾ।
ਤੇ ਹਾਂ ਚੱਲ ਮਤਲਬ ਕਿ ਯਾਰ ਉਹ ਉਹ ਨਵਾਂ ਜੇ ਇਹਨੂੰ ਐਤਕੀ ਫਰੂਟ ਲੱਗਿਆ, ਉਹਨੂੰ ਅਜੇ ਲੱਗਣਾ।
ਹਾਂਜੀ। ਹਾਂ, ਉਹਨੂੰ ਲੱਗਣਾ ਜੀ।
ਤੇ ਆਪਾਂ ਦੱਸਦੇ ਆਂ ਵੀ ਦੇਖੋ ਐਦਾਂ ਆ, ਇਹਨੂੰ ਕੈਨ ਆ, ਉਹ ਜਿਹੜੀ ਫੀਮੇਲ ਤੋਂ ਕੈਨਾਂ ਨਿਕਲਦੀਆਂ ਨੇ, ਐਦਾਂ ਜੰਗਲਾ ਬਣ ਜਾਣਾ, ਠੀਕ ਆ ਨਾ?
ਹਾਂਜੀ। ਓਕੇ। ਓਕੇ ਜੀ।
ਆਹ ਕੈਨ ਹੁੰਦੀ ਆ ਤੇ ਕੰਪਲੀਟ ਹੋ ਗਈ ਉਧਰੋਂ ਇੱਕ ਫੀਮੇਲ ਤੋਂ।
ਹਾਂਜੀ। ਅੱਛਾ, ਆ ਆ ਜੇ ਇਕੱਠੀ ਜਾਵੇ ਤਾਂ ਸਮਝ ਲੈ ਫਿਰ ਉਹਦੇ ਕਾ।
ਆਹ ਕੈਨ ਆ ਵੀ ਪੂਰੀ ਵੈਲਿਊ ਇਹਦੀ ਵੀ ਤੈਨੂੰ ਤੈਨੂੰ ਕਹਿਣਾ ਆ ਇੱਕ ਐਦਾਂ ਦੀ ਕੈਨ ਆਹ ਕੈਨ ਹੁੰਦੀ ਆ, ਭਰਾ ਨੂੰ ਨੇੜੇ ਕਰਕੇ ਦਿਖਾ।
ਹਾਂਜੀ। ਹਾਂਜੀ।
ਤੇ ਜਿਹੜਾ ਆਪਣਾ ਫੀਮੇਲ ਤੋਂ ਕੈਨਾਂ ਨਿਕਲਦੀਆਂ, ਸਿੱਧੀ ਤੈਨੂੰ ਸਿੱਧੀ ਲੈ ਕੇ ਜਾਣੀ ਆ। ਇੱਥੇ ਕਲਿੱਪ ਪਾਉਂਦੇ ਆ, ਆਹ ਦੇਖੋ, ਆਹ ਪਲਾਸਟਿਕ ਦੇ ਕਲਿੱਪ ਨੇ ਤਾਂ ਅੱਗੇ ਤਾਰਾਂ ਨੂੰ ਛੱਡ ਕੇ ਸਪੋਰਟ ਵਾਸਤੇ ਆ ਤਾਰਾਂ ਪਾਈਆਂ ਹੋਈਆਂ ਬਾਈ।
ਹਾਂਜੀ, ਪਾਈ ਵੀ ਆ, ਹਾਂਜੀ। ਹਾਂਜੀ। ਓਕੇ, ਵੀ ਥੱਲੇ ਭਾਰ ਨਾ ਦਵੇ ਨਾ ਇਹ।
ਹਾਂ, ਗਾਉ ਗਾਡਰ ਪਾਏ ਉਹਨਾਂ ਨੂੰ ਕਹਿੰਦੇ ਆਪਣਾ ਬੀਮ, ਐਗ ਬੀਮ ਕਹਿੰਦੇ ਆ ਉਹਨਾਂ ਨੂੰ, ਲੰਬਾ ਲੋਟ ਵੀ ਬੇਲਾਂ ਦਾ ਭਾਰ ਪੂਰਾ ਮਜ਼ਬੂਤੀ ਵਾਲਾ ਇੰਨਾ ਕੰਮ ਆ ਵੀ ਤੂਫਾਨ ਆ ਜਾਂਦੇ ਇਹਨੂੰ ਨਹੀਂ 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 ਉਦਾਂ ਹੀ ਕਦੀ ਚਿੜੀਆ ਆ ਜਾਂਦੀ ਆ ਅੰਦਰ, ਪਰ ਇੰਨਾ ਨੁਕਸਾਨ ਨਹੀਂ ਵੀ ਉਹਦੇ ਨੈਟ ਕਰਕੇ ਬਚਾ ਬਹੁਤ।
ਬੀਮ, ਹਾਂ। ਹਾਂਜੀ। ਹਾਂਜੀ। ਵੀ ਯਾਨੀ ਕਿ ਤੂਫਾਨ ਹਨੇਰੀ ਇਹਨੂੰ ਕੋਈ ਧੱਕਾ ਨਹੀਂ ਵੱਜ ਸਕਦਾ। ਹਾਂਜੀ ਹਾਂਜੀ। ਹਾਂ, ਬਚਾਅ ਬਹੁਤ ਆ ਬਾਈ, ਬਚਾਅ।
ਤੇ ਆਹ ਆਪਣਾ ਦੇਖ ਲਓ ਬਈ, ਆਹ ਰੈੱਡ ਕੀਵੀ ਆਪਣੀ ਤਿਆਰ ਹੋ ਗਈ, ਇਹਨੂੰ ਸਾਈਜ਼ ਦਿਖਾ ਦੇ ਭਰਾਵਾਂ ਨੂੰ।
ਹਾਂਜੀ।
ਇਹ ਆਪਣਾ ਨਵਾਂ ਇੱਕ ਚੱਲ ਤੋੜ ਕੇ ਦਿਖਾ ਦਿੰਨੇ ਆ।
ਓਕੇ ਓਕੇ।
ਆਹ ਦੇਖ ਲਓ ਬਾਈ, ਇਹਦਾ ਸਾਈਜ਼ ਛੋਟਾ ਹੀ ਆ ਪਰ ਫਰੂਟ ਮਹਿੰਗਾ ਵੀ ਆ।
ਹਾਂਜੀ ਹਾਂਜੀ।
ਤੇ ਮਤਲਬ ਅੰਦਰੋਂ ਲਾਲ, ਜਿਵੇਂ ਅਮਰੂਦ ਹੁੰਦਾ ਲਾਲ, ਨਾਰ ਲਾ ਲਓ ਲਾਲ, ਐਦਾਂ ਲਾਲ ਹੈ।
ਹਾਂ ਬਾਈ, ਹਾਂ ਹਾਂ, ਜਿਵੇਂ ਤੁਸੀਂ ਪਹਿਲਾਂ ਗੱਲ ਕਰਦੇ ਵੀ ਮਿੱਠਾ ਬਹੁਤ।
ਮਤਲਬ ਕਿ ਯਾਰ ਤੂੰ ਆਪਣੀ ਜਿਹੜੀ ਇੰਡੀਆ ਆਪਣੀ ਰੈਡ ਉਹ ਜਾਂਦੀ ਆ ਗ੍ਰੀਨ ਕੀਵੀ, ਉਹ ਤਾਂ ਇੱਥੇ ਨੂੰ ਸੋਚ ਲਓ ਬਈ ਤੀਜੇ ਨੰਬਰ ਚੌਥੇ ਨੰਬਰ ਦੀ ਆ। ਜੇ ਤੂੰ ਆਹ ਖਾ ਲਈ ਤੇ ਆਹ ਗੋਲਡ ਖਾ ਲਿਆ, ਗੋਲਡ ਵੀ ਦਿਖਾਵਾਂਗਾ ਭਰਾਵਾਂ ਨੂੰ, ਤੇ ਤੂੰ ਭੁੱਲ ਜਾਣਾ ਉਹਦਾ।
ਹਾਂ ਹਾਂਜੀ।
ਤੂੰ ਗ੍ਰੀਨ ਦੇ ਹੱਥ ਹੀ ਲਾਣਾ, ਪੂਰਾ ਖੰਡ ਬਣ ਕੇ ਤਿਆਰ ਹੋ ਜੂ।
ਨਿਊਜ਼ੀਲੈਂਡ ਦੀ ਕੀਵੀ ਪੂਰੀ ਦੁਨੀਆ ਪੂਰੀ ਦੁਨੀਆ 'ਚ ਪਹੁੰਚਦੀ ਹੈ ਬਾਈ ਨਿਊਜ਼ੀਲੈਂਡ।
ਗੋਲਡ ਜ਼ਿਆਦਾ ਮਿੱਠਾ ਵੀ ਮਿੱਠਾ ਹੁੰਦਾ, ਠੀਕ ਆ ਨਾ?
ਓਕੇ ਬਾਈ।
ਤੇ ਐਦਾਂ ਫਿਰ ਕੈਨ ਦੇ ਉੱਪਰ ਦੇਖ ਲਓ, ਫਿਰ ਇਹਦੀ ਚੱਲਣੀ ਆ ਬਈ ਜਦੋਂ ਆਪਣਾ ਇਹਦੀ ਥੀਨਿੰਗ ਥੂਨਿੰਗ ਹੋਈ ਹੋਈ ਆ।
ਹਾਂਜੀ, ਹੋਈ ਵੀ ਆ ਬਾਈ?
ਥੀਨਿੰਗ ਦਾ ਮਤਲਬ ਪਤਾ ਸਮਝਦਾ?
ਨਹੀਂ ਬਾਈ, ਦੱਸੋ।
ਥੀਨਿੰਗ ਤੁਹਾਨੂੰ ਦੱਸਦਾ ਬਾਈ, ਕੰਮ ਤੇ ਕੰਮ ਜਦੋਂ ਆਪਣਾ ਪੂਰਾ ਕੈਨਾ ਤਿਆਰ ਹੋ ਗਈ, ਫਰੂਟ ਲੱਗ ਗਿਆ, ਇਹਨੇ ਇਹ ਪੂਰਾ ਭਰਿਆ ਹੋਇਆ ਸੀ, ਤੇ ਫਿਰ ਆਪਣਾ ਤੇਰੇ ਸੁਪਰਵਾਈਜ਼ਰ ਨੇ ਦੱਸਣਾ ਵੀ ਆਹ ਸਾਈਜ਼, ਮਤਲਬ ਕਿ ਇਹਦਾ ਟਾਈਮ ਹੁੰਦਾ ਜਿਹੜਾ, ਮਤਲਬ ਕਿ ਤੇਰੇ ਨੌਵੇਂ ਮਹੀਨੇ 'ਚ ਇਹਨਾਂ ਨੇ ਦੇਖਣਾ, ਆਪਣਾ ਛੋਟਾ ਰੱਖਦੇ ਆਪਣਾ ਉਹ ਵੇਟ ਕਰਨ ਵਾਸਤੇ ਕੰਡਾ, ਤੇ ਬਾਰ-ਬਾਰ ਇਹਨੇ ਚੈੱਕ ਚੈੱਕ ਕਰਦੇ ਰਹਿਣਾ।
ਹਾਂਜੀ। ਓਕੇ। ਹਾਂਜੀ ਹਾਂਜੀ। ਜੀ ਸਾਜਨਾ। ਹਾਂ, ਰੱਖਦੇ ਆ। ਓਕੇ।
ਕਈ ਫਰੂਟ ਛੋਟੇ ਰਹਿ ਜਾਂਦੇ ਆ, ਉਹ ਕਹਿਣਾ ਇਹਨਾਂ ਨੇ ਕਹਿਣਾ ਲਾ ਦੋ ਲਾ ਦੋ, ਕਿਉਂ ਉਹਨੇ ਅੱਗੇ ਗਰੋਥ ਨਹੀਂ ਕਰਨੀ, ਜਿਹੜਾ ਹੁਣ ਤੱਕ ਨਹੀਂ ਕੀਤੀ ਉਹਨੇ ਗਰੋਥ ਫਿਰ ਕਰਨੀ ਨਹੀਂ, ਠੀਕ ਆ?
ਹਾਂਜੀ। ਲਾ ਦੋ, ਪਹਿਲਾਂ ਲਾ ਦਿੰਦੇ ਆ। ਕਰਨੀ ਨਹੀਂ।
ਤੇ ਫਿਰ ਮੇਰੇ ਭਰਾ ਥੀਨਿੰਗ ਚੱਲਦੀ ਆ ਦੋ ਤਿੰਨ ਮਹੀਨੇ ਪਹਿਲਾਂ, ਆਪਣੀ ਉਹ ਆਪਣਾ ਬੂਟਾ ਲਾਤਾ, ਠੀਕ ਆ, ਪੂਰੀਆਂ ਪੂਰੀਆਂ ਫਿਰ ਹੁੰਦੀ ਆ।
ਓਕੇ। ਬੂਟਾ ਲਾਤਾ, ਫਿਰ ਇਹ ਜਾਲ ਭਰ ਗਿਆ। ਹਾਂ
ਪਹਿਲਾਂ ਬੂਟਾ ਲਾਤਾ, ਉਹਦੀ ਧਿਆਨ ਰੱਖੋ ਵੀ ਪੂਰੀਆਂ ਕੈਨਾਂ ਨੂੰ ਉੱਪਰ ਵਾਲੇ ਦੇ ਉੱਪਰ ਸਾਰਾ ਧਿਆਨ, ਤੇ ਪ੍ਰੂਨਿੰਗ ਹੋ ਕੇ ਫਿਰ ਲੱਗਦਾ ਫਰੂਟ, ਫਰੂਟ ਲੱਗ ਕੇ ਫਰੂਟ ਜਦੋਂ ਪੂਰਾ ਤਿਆਰ ਹੋ ਜਾਂਦਾ ਫਿਰ, ਹਾਂ, ਫਿਰ ਸੁਪਰਵਾਈਜ਼ਰ ਨੇ ਗੇੜਾ ਲਾਣਾ ਵੀ ਆਪਾਂ ਨੂੰ ਕਿੱਦਾਂ ਕੁਛ ਕਿਹੜਾ ਫਰੂਟ ਹੈ, ਹੁਣ ਇਹ ਜਿਹੜਾ ਛੋਟਾ ਰਹਿ ਗਿਆ ਵੀ ਇਹਨੇ ਵਧਣਾ ਨਹੀਂ, ਇਹਨੂੰ ਬਾਹਰ ਕੱਢੋ।
ਹਾਂ ਹਾਂਜੀ। ਫਰੂਟ ਜਿਵੇਂ ਆਪਾਂ ਆਮ ਕਹਿ ਰਹੇ ਹਾਂ ਛਾਂਟੀ ਵੱਜਦੀ ਹੈ। ਹਾਂ ਹਾਂ ਹਾਂ, ਬਾਹਰ ਕੱਢੋ।
ਨਹੀਂ ਜੇ ਆਪਾਂ ਛੋਟਾ ਵੱਡਾ ਧਿਆਨ ਨਹੀਂ ਰੱਖਾਂਗੇ, ਰੇਟ ਨਹੀਂ ਲੱਗਣਾ,
ਹਾਂ, ਰੇਟ ਨਹੀਂ ਲੱਗਣਾ। ਓਕੇ।
ਠੀਕ ਹੈ ਨਾ?
ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਬਾਈ ਨਿੱਕੀ ਨਿੱਕੀ ਗੱਲ ਦਾ।
ਤਾਂ ਯਾਰ ਤੈਨੂੰ ਤੈਨੂੰ ਕਹਿਣਾ ਵੀ ਆਹ ਸਾਈਜ਼ ਰੱਖਣਾ ਹੀ ਰੱਖਣਾ, ਜਿਹੜਾ ਛੋਟਾ ਸਾਈਜ਼ ਆ ਉਹ ਰੱਖ ਦੇ।
ਹਾਂ ਹਾਂ।
ਮਤਲਬ ਕਿ ਇੰਨਾ ਮਾਈਂਡ ਦਾ ਹੀ ਕੰਮ ਆ।
ਓਕੇ।
ਜਦੋਂ ਤੱਕ ਬੂਟਾ ਜਦੋਂ ਬੂਟਾ ਆਪਾਂ ਨੇ ਲਾ ਤਾ, ਮਤਲਬ ਮਾਈਂਡ ਤੋਂ ਇਹ ਨਹੀਂ ਵੀ ਤੂੰ ਫੋਨ ਤੇ ਗੱਲਾਂ ਕਰਦਾ ਤੇ ਤੂੰ ਇੱਥੇ ਕੰਮ ਕਰ ਸਕਦਾ, ਉਹ ਕੰਮ ਨਹੀਂ ਹੈਗਾ।
ਹਾਂ। ਅੱਛਾ। ਓਕੇ।
ਤੇਰਾ ਧਿਆਨ ਕੰਮ ਤੇ ਹੋਣਾ ਚਾਹੀਦਾ ਵੀ ਮੈਂ ਇਹ ਫਰੂਟ ਲਾਣਾ ਕਿ ਨਹੀਂ ਲਾਣਾ। ਇੱਥੇ ਬਈ ਗੁੱਛੇ ਬਣੇ ਹੋਏ ਸੀ, ਠੀਕ ਹੈ ਨਾ?
ਹਾਂਜੀ ਹਾਂਜੀ।
ਆਹ ਪੂਰਾ ਪੂਰਾ ਸਾਈਜ਼ ਪੂਰਾ ਰੱਖਿਆ ਹੋਇਆ ਇਹਨਾਂ ਨੇ। ਤੂੰ ਇਹਨੂੰ ਜਿੰਨੇ ਜਿੰਨੇ ਮਰਜ਼ੀ ਫਰੂਟ ਲੱਗਿਆ, ਮਤਲਬ ਕਿ ਆਹ ਵੇ ਆਪਣਾ ਬਈ, ਜੇ ਆਪਾਂ ਵੇ ਦੱਸਿਆ ਸੀ ਵੀ ਇੱਕ ਵੇ 'ਚ ਚਾਰ ਪੰਜ ਫੀਮੇਲ ਉਧਰ ਹੁੰਦੀ ਹੈ, ਚਾਰ ਪੰਜ ਫੀਮੇਲ ਇੱਧਰ, ਇਹਨਾਂ ਦੀ ਕੈਨਾਂ ਨਿਕੜ ਗਈਆਂ ਜਿਵੇਂ ਤਿਆਰ ਹੋ ਕੇ।
ਓਕੇ। ਹਾਂਜੀ। ਵੇ ਹਾਂ ਹਾਂ ਹਾਂ। ਓਕੇ। ਹਾਂ, ਸਮਝ ਗਿਆ। ਹਾਂ।
ਤੇ ਫਿਰ ਇਹ ਵੇ ਆ ਦੇ ਇੱਥੇ ਗਿਣਤੀ ਮਾਰ ਲੈਣੀ ਸੁਪਰਵਾਈਜ਼ਰ ਨੇ
ਹਾਂਜੀ।
ਵੀ ਉਹਨੇ ਮਤਲਬ ਕਿ ਅੰਦਾਜ਼ਾ ਇਹਨਾਂ ਦਾ ਪੁਰਾਣਾ ਵੀ ਆਪਣਾ ਬਈ ਇੰਨਾ ਹਜ਼ਾਰ ਜਾਂ ਨੌ ਸੌ ਫਰੂਟ ਆਪਾਂ ਨੂੰ ਇੱਕ ਵੇ 'ਚ ਰੱਖਣਾ।
ਤਜਰਬਾ ਬਈ। ਓਕੇ।
ਜਿਹੜਾ ਛੋਟਾ ਸਾਈਜ਼ ਰਹਿ ਗਿਆ ਇਹਨਾਂ ਨੇ ਉਹ ਅੱਡ ਕਰ ਦੇਣਾ, ਬੰਦਾ ਲੱਗਣਾ, ਕੰਮ ਚੱਲਦੀ ਹੈ, ਥੀਨਿੰਗ ਚੱਲਦੀ ਹੈ।
ਕੱਢ ਦੇਣਾ।
ਥੀਨਿੰਗ ਦਾ ਮਤਲਬ ਬਈ ਵਧੀਆ ਵਧੀਆ ਫਰੂਟ ਰੱਖੋ।
ਹਾਂ
ਕਿਤੇ ਗੁੱਛੇ ਲੱਗੇ ਹੁੰਦੇ ਆ ਪੰਜ ਛੇ ਛੇ ਸੱਤ ਸੱਤ, ਬਹੁਤ ਜ਼ਿਆਦਾ ਲੱਗਦਾ ਫਰੂਟ।
ਹਾਂ ਬਾਈ। ਓਕੇ।
ਦਿਖਾਵਾਂਗੇ ਭਰਾਵਾਂ ਨੂੰ ਆਪਣਾ ਗੋਲਡ ਦਾ ਵੀ ਤੋਂ ਆ ਦੱਸ ਦੇ ਬਾਈ।
ਹਾਂਜੀ। ਓਕੇ ਜੀ।
ਕਿਆ ਬਾਤ ਬਾਈ, ਜਾਣਕਾਰੀ ਦੇਣ ਲਈ। ਚੱਲੀਏ ਬਾਈ ਅੱਗੇ ਫਿਰ।
ਹਾਂਜੀ ਬਾਈ, ਹਾਂਜੀ, ਆਪਾਂ ਦਿਖਾਉਂਦੇ ਆ ਫਿਰ ਭਰਾਵਾਂ ਨੂੰ ਗੋਲਡ।
ਓਕੇ। ਗੋਲਡ।
ਗੋਲਡ ਕੀਵੀ ਆਹ ਰੈੱਡ ਆ ਬਾਈ, ਆਹ ਦੇਖੋ ਇਹਦਾ ਸਾਈਜ਼ ਆ।
ਗੋਲਡ ਇਹ ਰੈੱਡ। ਹਾਂਜੀ।
ਆਜੂ ਵੀ ਇੰਡੀਆ 'ਚ, ਬਾਕੀ ਬਾਈ ਆਪਣਾ ਉਹ ਕਹਿੰਦੇ ਨੇ ਮਹਿੰਗਾ ਬਹੁਤ ਪੈਂਦਾ ਏ, ਠੀਕ ਹੈ ਨਾ, ਆਪਣੇ ਖਰੀਦਣਾ ਨਹੀਂ, ਖਰੀਦਣਾ ਨਹੀਂ ਕਿਸੇ ਨੇ।
ਹਾਂ ਹਾਂ ਬਾਈ। ਬਾਈ ਫਿਰ ਮਹਿੰਗਾ ਤਾਂ ਪੈਣਾ, ਜਿਵੇਂ ਤਿਆਰੀ ਦਾ ਮਿਹਨਤ ਕਿੰਨੀ ਹੈ ਤੇ ਇਹ ਵੀ ਦੇਖੋ ਨਾ।
ਜਦੋਂ ਆਪਣੇ ਜਿਹੜੀ ਗ੍ਰੀਨ ਆ, ਸੋਚ ਲਓ ਇੱਥੇ ਗ੍ਰੀਨ ਕੋਈ ਕੋਈ ਖਾਂਦਾ, ਬਾਕੀ ਉਹ ਉੱਥੇ ਖਰੀਦਣਾ ਨਹੀਂ ਕਿਸੇ ਨੇ।
ਓਕੇ
ਹੁਣ ਆਪਣੇ ਇੱਕ ਸੌ ਪੱਚੀ ਦੇ ਆਉਂਦੇ ਚਾਰ ਪੀਸ, ਤੇ ਮੈਂ ਸੋਚਦਾ ਵੀ ਜੇ ਆ ਜਾਏਗੀ ਤੇ ਗੋਲਡ ਜਾਏਗੀ, ਮੈਂ ਕਹਾਂ ਦੋ ਸੌ ਦੀ ਦੋ ਸੌ ਢਾਈ ਸੌ ਦੀ ਪੈਣੀ ਆ।
ਜੀ। ਅੱਛਾ, ਨਹੀਂ ਬਾਈ, ਹੁਣ ਜਿਵੇਂ ਮਿਹਨਤ ਦੱਸ ਰਿਹਾ ਨੌ ਮਹੀਨੇ ਯਾਰ ਬੰਦਿਆਂ ਨੇ ਕਿੰਨੀਆਂ ਟੀਮਾਂ ਨੇ ਖੜੇ ਰਹਿਣ।
ਮੈਂ ਨਹੀਂ, ਮੈਂ ਮੈਂ ਤਾਂ ਨਾ ਪੁੱਛ ਬਾਈ, ਮੈਂ ਤਾਂ ਸੋਚ ਲੈ ਸਵੇਰੇ ਅੱਠ ਵਜੇ ਐ ਪੂਰਾ ਰੁੱਕਾ ਚੱਲਦਾ ਬਈ ਚਲੋ, ਤੇ ਧਿਆਨ ਰੱਖਣਾ, ਥੋੜੀ ਥੋੜੀ ਜਿਹੀ ਵੀ ਗਲਤੀ ਹੋ ਗਈ, ਬੂਟੇ ਨੂੰ ਕੁਝ ਵੀ ਹੋ ਗਿਆ ਤੇ ਐਂ ਸੋਚ ਲਓ ਬਈ ਆਹ ਜਿਵੇਂ ਆਹ ਤੂੰ ਕੈਨ ਵੱਢਤੀ ਤੇ ਇੱਥੇ ਤੂੰ ਮਤਲਬ ਕਿ ਵੀਹ ਤੀਹ ਕਿਲੋ ਪੰਜਾਹ ਫੁੱਟ ਦਾ ਨੁਕਸਾਨ ਕਰਤਾ।
ਹਾਂ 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 ਹੂੰ ਨੁਕਸਾਨ ਕਰਦਾ।
ਮਾਲਕ ਨੇ ਮਾਲਕ ਨੇ ਤੈਨੂੰ ਕਹਿਣਾ ਵੀ ਮੈਨੂੰ ਵੇਖ, ਉਹ ਕੈਨਾਂ ਪੂਰੀਆਂ ਕਰਕੇ ਦੇ।
ਚੱਲ ਗਏ ਬਾਈ ਅੱਗੇ ਫਿਰ ਆਪਾਂ ਗੋਲ।
ਹੁਣ ਧਿਆਨ ਰੱਖਣਾ ਪੈਂਦਾ।
ਹੂੰ ਪਹਿਲਾਂ ਜੀ।
ਤੇ ਆਪਣਾ ਤਿਆਰ ਹੋਇਆ ਦਿਖਾ, ਆਪਣੇ ਰੈੱਡ ਕੀ ਵੀ ਦਿਖਾਤੀ ਬਈ, ਤੇ ਆਪਾਂ ਫਿਰ ਚੱਲਦੇ ਹਾਂ ਹੁਣ ਆਪਾਂ ਨੂੰ ਗੋਲਡ ਦਿਖਾ ਲਿਆ, ਪੁਰਾਣਾ ਔਰਚਰਡ ਆਪਣਾ ਸਾਰੇ ਉੱਧਰ ਵੀ ਆਪਣਾ ਦਿਖਾਉਂਦੇ ਆਪਾਂ ਗੋਲਡ ਪੂਰਾ ਤਿਆਰ ਹੋਇਆ, ਮਹੀਨੇ ਬਾਅਦ ਇਹਨੇ ਟੁੱਟਣਾ।
ਹਾਂਜੀ। ਹਾਂ, ਗੋਲਡ ਆ ਜਾਓ ਜੀ। ਓਕੇ ਜੀ। ਹਾਂਜੀ ਹਾਂਜੀ। ਇੱਕ ਮਹੀਨੇ ਨੂੰ ਟੁੱਟ ਜਾਣਾ ਬਾਈ।
ਹਾਂ, ਅਜੇ ਤਾਂ ਮੈਂ ਸੋਚ ਲਓ ਵੀ ਇਹਦਾ ਤੁਸੀਂ ਰੰਗ ਹੀ ਦੇਖੋਗੇ ਆਪਣਾ ਬਈ ਮੂੰਹ 'ਚ ਲਾਰ ਆਊ।
ਕਿਆ ਬਾਤ ਆ।
ਦੇਖਾ ਲੱਟੂ ਜੇ ਬਲਦੇ ਆ, ਦਿਖਾ ਭਰਾਵਾਂ ਨੂੰ, ਉੱਧਰ ਦਿਖਾ, ਉੱਧਰ ਦਿਖਾ,
ਹਾਂ, ਕਿਆ ਬਾਤ ਯਾਰ।
ਉੱਧਰ ਐ। ਤੇ ਬਿੱਟੂ ਮੈਂ ਇੱਕ ਗੱਲ ਦੱਸਦਾ ਵੀ ਵੇ ਉਦਾਂ ਹੀ ਆ ਜਿਵੇਂ ਉਹ ਰੈੱਡ ਦੇ ਆ।
ਹਾਂ ਬਾਈ। ਹਾਂ ਹਾਂ, ਪਹਿਲਾਂ ਦੱਸਿਆ ਸਾਰਾ ਕੁਛ।
ਪੁਰਾਣਾ ਔਰਚਰਡ ਦੇਖੋ, ਆ ਤਾਂ ਬੂਟੇ ਦੇਖੋ ਆਪਣੀ ਉਂਗਲੀ ਜਿੰਨੇ ਨੇ ਨਵੇਂ, ਤੇ ਕੁਝ ਸਾਲਾਂ ਚ ਇੱਦਾਂ ਦੇ ਹੋ ਜਾਣਗੇ, ਇੰਨਾ ਵੱਡਾ ਵੱਡਾ ਹੋ ਜਾਂਦਾ।
ਹਾਂ ਬਾਈ। ਹਾਂ ਹਾਂ ਬਾਈ।
ਦੇਖ ਲਓ ਗੋਲਡ, ਤੇ ਆਹ ਦੇਖ ਲਓ ਵੀ ਇਹ ਇੱਕ ਵੇ ਚ ਹਜ਼ਾਰ ਹਜ਼ਾਰ ਜਾਂ ਨੌ ਸੌ ਗਿਆਰਾਂ ਸੌ ਕੀਵੀ ਲੱਗੀ ਆ, ਠੀਕ ਹੈ ਨਾ।
ਓਕੇ, ਕਿਆ ਬਾਤ ਬਾਈ, ਕਿਆ ਬਾਤ।
ਆਹ ਦਿਖਾ ਦੇ ਭਰਾਵਾਂ ਨੂੰ।
ਇਹ ਹੁਣ ਬਾਈ ਮਹੀਨੇ ਤੱਕ ਟੁੱਟ ਜਾਣੀ ਹੈ ਨਾ?
ਹਾਂ, ਮਹੀਨੇ ਬਾਅਦ।
ਇਹ ਕਿਹੜੀ ਗੋਲਡ ਆ ਬਾਈ?
ਸਭ ਤੋਂ ਪਹਿਲਾਂ ਟੁੱਟਦੀ ਆ ਰੈੱਡ, ਫਿਰ ਟੁੱਟਦੀ ਆ ਆਪਣੀ ਗੋਲਡ, ਫਿਰ ਟੁੱਟਦੀ ਆ ਗ੍ਰੀਨ।
ਹਾਂਜੀ। ਹਾਂਜੀ। ਗ੍ਰੀਨ, ਤਿੰਨ ਪ੍ਰਕਾਰ ਦੀ ਕੀਵੀ ਬਈ।
ਤਿੰਨ ਪ੍ਰਕਾਰ ਦੀ ਕੀਵੀ। ਦਿਖਾ ਦੇ ਭਰਾਵਾਂ ਨੂੰ ਵੀ ਆਪਣਾ ਪੂਰਾ ਐਨ ਫਰੂਟ ਪੱਕ ਕੇ ਪੂਰਾ ਤਿਆਰ ਆ, ਇਹਦੇ ਨਾਲ ਕੋਈ ਛੇੜਖਾਨੀ ਨਹੀਂ ਕਰਨੀ ਹੁਣ, ਇਹ ਪੂਰਾ ਤਿਆਰ ਆ।
ਕਿਆ ਬਾਤ ਹੈ। ਫਲ ਬਿਲਕੁਲ ਤਿਆਰ ਆ। ਹਾਂ ਹਾਂਜੀ।
ਆਪਣਾ ਆ ਗਏ ਆਪਣਾ ਸੀਨੀਅਰ ਬੰਦੇ ਆ ਜਿਹੜੇ ਉਹ ਭਾਜੀ ਹੋਰੀ, ਇਹਨਾਂ ਨੇ ਦੇਖ ਲੈਣਾ ਵੀ ਹੁਣ ਆਪਣਾ ਕਦੋਂ ਪਿਕਿੰਗ ਕਰਨੀ ਆ।
ਹਾਂ, ਸੁਪਰਵਾਈਜ਼ਰ। ਹਾਂ, ਰੈਡੀ।
ਪਿਕਿੰਗ ਵੀ ਦਿਖਾਵਾਂਗੇ ਭਰਾਵਾਂ ਨੂੰ ਅਗਲੇ ਵਲੋਗ 'ਚ, ਕਿੱਦਾਂ ਪਿਕਿੰਗ ਹੁੰਦੀ ਆ, ਕਿੰਨੇ ਧਿਆਨ ਨਾਲ ਫਰੂਟ ਤੋੜਨਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਆ ਦਿਖਾ ਦੇ ਵੀ ਭਰਾਵਾਂ ਨੂੰ ਸਾਰਾ।
ਬਿਲਕੁਲ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਆਹ ਆਹ ਲੰਬਾ ਦਿਖਾ ਥੋੜਾ ਜਿਹਾ ਥੱਲੇ ਕਰਕੇ, ਉਹ ਬਈ ਇੰਨਾ
ਪਹਿਲਾਂ ਤਾਂ ਗੱਲਾਂ ਹੀ ਹੁੰਦੀਆਂ ਦੁਨੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਕੀਵੀ ਆ ਵੀ ਆਹ ਦੇਖੋ, ਪੂਰੀ ਦੁਨੀਆ ਦੇ ਵਿੱਚ ਜਾਂਦੀ ਆ ਨਿਊਜ਼ੀਲੈਂਡ ਦੀ ਕੀਵੀ। ਤੇ ਆਹ ਫਲ ਜਿਹੜਾ ਬਿਲਕੁਲ ਤਿਆਰ ਆ, ਭਰਾ ਨੇ ਬਹੁਤ ਵਧੀਆ ਤਰੀਕੇ ਨਾਲ ਜਾਣਕਾਰੀ ਦਿੱਤੀ ਆ ਤੇ ਬਾਈ ਦਾ ਵੀ thank you ਆ ਬਹੁਤ ਬਹੁਤ। ਸਾਜਨ ਬਾਈ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਬਈ, ਦੱਸ ਹੀ ਦਿੱਤਾ ਵੀ ਆਪਣਾ, ਜ਼ਿਆਦਾ ਲੰਬੀ ਵੀਡੀਓ ਫਿਰ ਠੀਕ ਨਹੀਂ।
ਹਾਂਜੀ
ਅਗਲੇ ਵਲੋਗ 'ਚ ਫਿਰ ਦੱਸਾਂਗੇ ਥੋੜਾ ਬਹੁਤਾ ਕੀਵੀ ਬਾਰੇ।
ਹਾਂਜੀ।
ਆਪਾਂ ਪਿਕਿੰਗ ਪਿਕਿੰਗ ਦਿਖਾਵਾਂ ਭਰਾਵਾਂ ਨੂੰ ਕਿੰਨੇ ਕਿੰਨੇ ਬੰਦੇ ਪਿਕਿੰਗ ਕਰਦੇ ਆ, ਪੰਜਾਹ ਪੰਜਾਹ ਬੰਦਾ ਇਕੱਠਾ ਲੱਗਦਾ।
ਹਾਂਜੀ ਹਾਂਜੀ। ਅਸੀਂ ਤੁਹਾਡੇ ਤੋਂ ਹੋਰ ਵੀ ਬਹੁਤ ਕੁਝ ਆਸਾਂ ਲਈ ਬੈਠੇ ਹਾਂ ਵੀ ਨਵੀਆਂ ਚੀਜ਼ਾਂ ਵੀ ਦਿਖਾਉਣਾ।
ਨਹੀਂ ਹਾਂ, ਸਾਰਾ ਦੱਸਾਂਗੇ ਭਰਾਵਾਂ ਨੂੰ ਕਿੱਦਾਂ ਵੀ ਕਿੰਨਾ ਰੇਸ, ਕਿੰਨਾ ਦਵਾਈਆਂ ਪੈਂਦੀਆਂ ਨੇ, ਕੀ ਧਿਆਨ ਹੁੰਦਾ ਸਰਕਾਰ ਵੱਲੋਂ, ਬੰਦਾ ਚੈੱਕ ਕਰਨ ਆਉਂਦਾ ਕਿ ਪੱਤਾ ਤੋੜ ਕੇ ਲੈ ਜੇ, ਫਰੂਟ ਲੈ ਜੇ, ਉਹਨਾਂ ਨੇ ਚੈੱਕ ਕਰ ਲੈਣਾ ਵੀ ਤੂੰ ਇਹ ਦਵਾਈ ਇੰਨੀ ਪਾਈ ਆ, ਜੇ ਤੂੰ ਕੋਈ ਦਵਾਈ ਜ਼ਿਆਦਾ ਪਾਤੀ ਓਵਰ ਡੋਜ਼, ਜਿਵੇਂ ਆਪਣੇ ਤਾਂ ਆਪਣਾ ਕੋਈ ਲਿਮਟ ਨਹੀਂ, ਸਰਕਾਰ ਦਾ ਕੋਈ ਰੂਲ ਨਹੀਂ, ਤੇ ਤੇਰੇ ਕੋਲ ਵਾਰਨਿੰਗ ਆ ਜਾਣੀ ਆ ਵੀ ਇਹ ਦਵਾਈ ਇੱਥੇ ਹੀ ਰੋਕ ਦੇ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ, ਇੱਥੇ ਰੋਕ ਦੇ।
ਮਤਲਬ ਕਿ ਉਹਨਾਂ ਨੇ ਯਾਰ ਲਾਇਸੈਂਸ ਹੀ ਕੈਂਸਲ ਕਰ ਦੇਣਾ।
ਉਹ ਆਪਾਂ ਫੇਰ ਕਿਸੇ ਲੰਮੇ ਵਿਸ਼ੇ ਤੇ ਗੱਲ ਕਰਾਂਗੇ ਨਾ ਬਾਈ।
ਹਾਂ, ਉਹ ਲਾਇਸੈਂਸ ਹੀ ਕੈਂਸਲ ਕਰ ਦੇਣਾ ਉਹਨਾਂ ਨੇ ਜੇ ਤੂੰ।
ਹਾਂ, ਕਿਆ ਵਧੀਆ ਜਾਣਕਾਰੀ ਦਿੱਤੀ ਹੈ ਬਾਈ ਸਾਜਨ, ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ, ਸ਼ੁਕਰੀਆ ਸਾਜਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਜਨ ਜੀ।
ਠੀਕ ਆ ਬਾਈ, ਅਗਲੇ ਬਲੌਗ 'ਚ ਫਿਰ ਮਿਲਦੇ ਆ, ਫਿਰ ਦੱਸਾਂਗੇ ਨਿਊਜ਼ੀਲੈਂਡ ਬਾਰੇ ਕੁਝ ਵਧੀਆ ਗੱਲਾਂ ਜਿਹੜੀਆਂ ਇੱਥੇ ਹੈਗੇ, ਰੂਲ ਰੈਗੂਲੇਸ਼ਨ, ਰੋਡ ਦੇ ਕੀ ਰੂਲ, ਆਪਾਂ ਰੋਡ ਤੇ ਖੜ ਕੇ ਦਿਖਾਵਾਂਗੇ ਭਰਾਵਾਂ ਨੂੰ ਸਾਰਾ।
ਹਾਂ, ਖਾਸ ਖੂਬੀਆਂ। ਹਾਂਜੀ ਹਾਂਜੀ ਬਾਈ।
ਅਗਲੇ ਬਲੌਗ 'ਚ ਫਿਰ ਮਿਲਦੇ ਆ। ਰਾਮ ਰਾਮ ਬਾਈ ਸਾਰੇ ਭਰਾਵਾਂ ਨੂੰ।
ਹਾਂ, thank you ਬਾਈ, ਮਿਹਰਬਾਨੀ।